ਦੇਖੋ ਮੈਂ ਕੱਲ ਸਪੌਟ ਵੀ ਵਿਜ਼ਿਟ ਕੀਤਾ ਸੀਗਾ ਇਹ ਟੋਟਲ ਹੁਣ ਤੱਕ ਇਸ ਤੋਂ ਪਹਿਲਾਂ 10 ਇਨਸੀਡੈਂਟ ਕਰੀਬ ਹੋਏ ਆ ਜੀ ਔਰ 8 ਦੇ ਕਰੀਬ ਪੰਜਾਬ ਪੁਲਿਸ ਮਿਹਨਤ ਨਾਲ ਉਹਨਾਂ ਮੁਜ਼ਬਾ ਨੂੰ ਅਸੀਂ ਉਹਨਾਂ ਦੇ ਖਿਲਾਫ ਐਕਸ਼ਨ ਇੰਚ ਕਾਮਯਾਬ ਹੋ ਚੁੱਕੇ ਆ ਸਿਰਫ ਦੋ ਹੀ ਸਾਡੇ ਰਹਿ ਗਏ ਟਰੇਸ ਕਰਨ ਵਾਲੇ ਇੱਕ ਸਾਡੇ ਉਹ ਗਮਟਾਲਾ ਚੌਂਕੀ ਦੇ ਵਿੱਚ ਅਮਰਸਰਚ ਹੋਇਆ ਔਰ ਇੱਕ ਜਿਹੜਾ ਕੱਲ ਇੱਥੇ ਇਹਨਾਂ ਨੇ ਕੀਤਾ ਆ ਹੈਪੀ ਪਾਸ਼ੀਆ ਨਾਂ ਦਾ ਇੱਕ ਗੈਂਗਸਟਰ ਸੀਗਾ ਹੁਣ ਇਹ ਬੀ.ਕੀ.ਆਈ ਨੂੰ ਆਪਣੇ ਆਪ ਨੂੰ ਇਨਵੋਲ ਕਹਿੰਦਾ ਜੀ ਮੈਂ ਉਹਨਾਂ ਨਾਲ ਹੋ ਗਿਆ ਹਾਂ ਉਹਨੇ ਜ਼ਿੰਮੇਵਾਰੀ ਲਈ ਆ ਔਰ ਬੇਸਿਕਲੀ ਮਕਸਦ ਇਹਨਾਂ ਦਾ ਇਹ ਹੀ ਆ ਕਿ ਇਹ ਐਕਸਟਰੈਕਟ ਮਨੀ ਐਕਸਟਰੈਸ਼ਨ ਦਾ ਹੀ ਹੈ ਔਰ ਇੱਕ ਗਲਤ ਪੋਸਟਾ ਪਾ ਕੇ ਜੀ ਕਿ ਅਸੀਂ ਕੌਮਲੀ ਕਰਦੇ ਆ ਇਦਾਂ ਦਾ ਕੋਈ ਇਸ਼ੂ ਨਹੀਂ ਹੈ ਜੀ ਕਿਉਂਕਿ ਪਹਿਲਾਂ ਵੀ ਪਰਚੇ ਦਰਜ ਆ ਐਕਸਟਰਸ਼ਨ ਦੇ ਇਹ ਕੌਲਾ ਕਰਕੇ ਪੈਸੇ ਲੈਂਦੇ ਆ ਇਹਨਾਂ ਨੇ ਪਹਿਲਾਂ ਰਮਦਾਸ ਏਰੀਆ ਦੇ ਵਿੱਚ ਵੀ ਇੱਕ ਜਿਹਨਾਂ ਨੂੰ ਇਹ ਹੀ ਐਕਸਟਰਸ਼ਨ ਦੇ ਕਾਲ ਕੀਤੀ ਸੀਗੀ ਤੇ ਇਹ ਵੀ ਅਸੀਂ ਟ੍ਰੇਸ ਕਰ ਲਾਂਗੇ ਜੀ ਔਰ ਬਹੁਤ ਛੇਤੀ ਟ੍ਰੇਸ ਕਰ ਲਾਂਗੇ ਔਰ ਜਿਹੜੇ ਇਹ ਮੁਲਜ਼ਮ ਹੈਗੇ ਆ ਇਹਨਾਂ ਨੂੰ ਜੋ ਕਾਨੂੰਨ ਅਨਸਾਰ ਬੰਦੀ ਸਜ਼ਾ ਹੈ ਉਹ ਵੀ ਦਿੱਤੀ ਜਾਊਗੀ ਅੱਛਾ ਜੀ ਕੋਈ ਨਹੀਂ ਦੇਖਿਆ ਕਿ ਜਿੰਨੇ ਕੇਸ ਹ ਤੱਕ ਟ੍ਰੇਸ ਹੋਏ ਬੇਸ਼ੱਕ ਫਿਰ ਵੀ ਫੜਵੇ ਐਨਕਾਉਂਟਰ ਵੀ ਹੋਗਾ ਬਹੁਤ ਛੋਟੀ ਉਮਰ ਦੇ ਨੌਜਵਾਨ ਇਹਦੇ ਵਿੱਚ ਆ ਰਹੇ ਨੇ ਕਿ ਇਹਨਾਂ ਨੂੰ ਕੁਝ ਕਹਿਣਾ ਚਾਹੁੰਦੇ ਹਾਂ ਜੀ ਮੈਂ ਪਹਿਲਾਂ ਵੀ ਤੁਹਾਡੇ ਜ਼ਰੀਏ ਨੌਜਵਾਨਾਂ ਨੂੰ ਅਪੀਲ ਕੀਤੀ ਹੈ ਕਿ ਇਹ ਆਪ ਬਾਹਰ ਬੈਠੇ ਆ ਇਹਨਾਂ ਦੀਆਂ ਗੱਲਾਂ ਵਿੱਚ ਨਾ ਆਓ ਇਹ ਇਹ ਬਾਹਰ ਬੈਠ ਕੇ ਇਥੋਂ ਦੇ ਨੌਜਵਾਨ ਬੱਚਾ ਨੂੰ ਐਕਸਪਲੋਇਟ ਕਰਦੇ ਆ ਛੋਟੇ-ਛੋਟੇ ਲਾਲਚ ਪਿੱਛੇ ਦੇ ਕੇ ਇਹਨਾਂ ਤੋਂ ਵੱਡਾ ਕ੍ਰਾਈਮ ਕਰਾ ਦਿੰਦੇ ਆ ਅਸੀਂ ਜਿਹੜੇ ਚ ਫਿਰ ਚਾਹੁੰਦੇ ਹੋਏ ਵੀ ਇਹਨਾਂ ਦੀ ਮਦਦ ਨਹੀਂ ਕਰ ਸਕਦੇ ਜਿਹੜੇ ਨੌਜਵਾਨ ਬੱਚੇ ਕਿਤੇ ਕੋਈ ਘੱਟ ਕ੍ਰਾਈਮ ਦੇ ਵਿੱਚ ਜਾਂ ਹਲੇ ਥੋੜਾ ਇਨਾਂ ਵਾਲੀ ਚੱਲੇ ਸੀ ਸਾਨੂੰ ਪਤਾ ਲੱਗ ਗਿਆ ਟਰੇਸ ਕਰ ਲਿਆ ਉਹ ਮਾਨਯੋਗ ਸੀਐਮ ਸਾਹਿਬ ਦੀ ਮਾਨਯੋਗ ਡੀਜੀਪੀ ਸਾਹਿਬ ਦੀ ਸਾਡੀ ਇਹ ਪਾਲਿਸੀ ਆ ਕਿ ਉਹਨਾਂ ਬੱਚਿਆਂ ਨੂੰ ਘਰਾਂ 'ਚ ਬਿਠਾਇਆ ਜਾਵੇ ਤਾਂ ਕਿ ਉਹ ਗਲਤ ਰਸਤੇ ਤੇ ਨਾ ਜਾਣ ਪਰ ਜਦੋਂ ਕੋਈ ਏਡਾ ਵੱਡਾ ਕ੍ਰਾਈਮ ਹੋ ਜਾਂਦਾ ਆ ਫਿਰ ਕਾਨੂੰਨ ਨੇ ਆਪਣਾ ਰਸਤਾ اختیار ਕਰਨਾ ਆ ਤੇ ਕਾਨੂੰਨ ਅਨੁਸਾਰ ਫੇ ਕਾਰਵਾਈ ਹੁੰਦੀ ਆ ਸੋ ਮੈਂ ਦੁਬਾਰਾ ਅਪੀਲ ਕਰਦਾ ਹਾਂ ਨੌਜਵਾਨ ਬੱਚਿਆਂ ਨੂੰ ਕਿ ਇਹ ਸ਼ਰਾਰਤੀ ਅੰਸ਼ਾਂ ਦੇ ਕੇਚ ਆ ਕੇ ਇਹ ਪੈਸੇ ਦੇ ਲਾਲਚ ਪਿੱਛੇ ਕਰਦੇ ਸਾਰਾ ਕੁਝ ਤੇ ਇਹਨਾਂ ਦੇ ਪਿੱਛੇ ਨਾ ਲੱਗੋ ਔਰ ਆਪ ਦਾ ਜਿਹੜਾ ਪੂਇਖਾ ਆਪਣੇ ਮਾਤਾ ਪਿਤਾ ਦਾ ਪੂਇਖ ਆਪਣੇ ਪੰਜਾਬ ਦਾ ਪੂਇਖ ਅਸੀਂ ਸਾਰੇ ਇਹਨੂੰ ਬਚਾਈਏ ਹਾਂਜੀ ਪਹਿਲਾਂ ਵੀ ਇਹਨਾਂ ਨੂੰ ਕਾਲ ਆਈ ਸੀਗੀ ਜੀ ਅਸੀਂ ਸਿਕਿਉਰਿਟੀ ਵਾਰਾ ਦਿੱਤੀ ਹੋਈ ਸੀਗੀ ਇਹਨਾਂ ਨੂੰ ਸਰ ਜਿਸੋ ਚੀਜ਼ ਦੱਸਿਆ ਕਿ ਐਕਸਪੋਰਸ਼ਨ ਕਾਰਨ ਹੈ ਪੁਲਿਸ ਤੁੰਤੀਆਂ ਤੇ ਹਮ ਇਹਨਾਂ ਉੱਤੇ ਕੀ ਕਰਾਂਗੇ ਦੇਖੋ ਜੀ ਇਹ ਇਹ ਸਾਰੀਆਂ ਚੀਜ਼ਾਂ ਜਿਹੜਾ ਪਲੀਜ਼ ਚੰਕੀਆਂ ਜੀ ਹੈ ਕਿ ਹੈ ਇਹਦੇ ਚ ਜਿਹੜੇ ਬੰਦੇ ਸੀ ਫੜੇ ਗਏ ਆ ਕਿਉਂਕਿ ਸਾਰੇ ਕੇਸਾਂ ਦੀ ਹਲੇ ਇਨਵੈਸਟੀਗੇਸ਼ਨ ਚੱਲਦੀ ਪਈ ਆ ਤੁਹਾਨੂੰ ਮੈਂ ਇਹਦਾ ਜਦੋਂ ਇੱਕ ਚਲਾਨ ਕੰਪਲੀਟ ਹੋ ਜਾਊਗਾ ਇਨਵੈਸਟੀਗੇਸ਼ਨ ਕੰਪਲੀਟ ਹੋ ਜਾਊਗੀ ਅਸੀਂ ਉਹ ਵੀ ਤੁਹਾਨੂੰ ਇਹ ਸਾਰੇ ਚੀਜ਼ਾਂ ਸਾਹਮਣੇ ਕਲੀਅਰ ਕਰਤਾਕੀ ਸਰ ਜਿਹੜਾ ਜੰਤੀਪੁਰੀ ਦੇ ਘਰ ਬਲਾਸਟ ਸੀਗਾ ਜਿਹੜਾ ਕੀਤਾ ਗਿਆ ਸੀ ਹਾਂ ਇੱਕ ਇਸ ਚੀਜ਼ ਦਾ ਇਹ ਚੀਜ਼ ਹੋਈ ਆ ਅਸੀਂ ਉਹ ਸਾਰਾ ਅਸੀਂ ਕੱਢ ਰਹੇ ਆ ਬਟ ਅਸੀਂ ਉਹਦਾ ਐਫ ਆਈ ਆਰ ਐਕਸਪਲੋਸਿਵ ਐਕਟ ਦੇ ਵਿੱਚ ਐਫ ਆਈ ਆਰ ਦਰਜ ਕਰ ਦਿੱਤੀ ਗਈ ਹੈ ਅੱਛਾ ਸਰ ਉਹ ਨੁਕਸਾਨ ਜੀ ਆਪ ਵੀ ਦਰਜ ਕੀਤਾ ਹਾਂ ਨੇ ਬਚਾਅ ਹੋ ਗਿਆ ਜੀ ਲੱਕਲੀ ਕੋਈ ਨੁਕਸਾਨ ਨਹੀਂ ਹੋਇਆ ਹਾਂ ਜੋਪੀਆ ਲਈ ਹੈਪੀ ਪਰਸ਼ਨ ਲਈ ਜੀ ਹਾਂ ਜੀ ਹੈਪੀ ਪਰਸ਼ਨ